ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਦੀ ਆਰਥਿਕ ਸਨਅਤੀ ਨੀਤੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿਰੋਧੀ ਫੈਸਲੇ ਵਾਪਸ ਲਓ, ਵਾਪਸ ਲਓ, ਵਾਪਸ ਲਓ। ਫੈਸਲੇ ਵਾਪਸ ਲਓ, ਵਾਪਸ ਲਓ, ਵਾਪਸ ਲਓ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਕੇਂਦਰ ਦੀਆਂ ਸਨਅਤੀ ਤੇ ਆਰਥਿਕ ਨੀਤੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀਆਂ ਸਨਅਤੀ ਤੇ ਆਰਥਿਕ ਨੀਤੀਆਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰੁਣ ਕੁਮਾਰ ਤ੍ਰਿਪਾਠੀ, ਮੈਂ ਸਰਕਲ ਪ੍ਰਧਾਨ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਚੌਦਾਂ ਬਟਾ ਉੱਨੀ ਸੌ ਪੈਂਹਠ ਸਰਕਲ ਬਠਿੰਡਾ। ਸਾਡੀ ਅੱਜ ਜੁਆਇੰਟ ਫੋਰਮ ਵੱਲੋਂ ਕਾਲ ਆਈ ਹੋਈ ਸੀ। ਅਸੀਂ ਪੰਜ ਆਪਣੇ ਯੂਟੀ ਚੰਡੀਗੜ੍ਹ ਅਤੇ ਯੂਪੀ ਦੇ ਜਿਹੜੇ ਨਿੱਜੀਕਰਨ ਹੋਏ ਆ ਮਹਿਕਮੇ, ਬਿਜਲੀ ਮਹਿਕਮਾ, ਉਹਦੇ ਸਮਰਥਨ ਦੇ ਵਿੱਚ ਵੀ ਉਹਨਾਂ ਸਾਥੀ ਜਿਹੜੇ ਮੁਲਾਜ਼ਮ ਹੈ ਉਹ ਹੜਤਾਲ ਤੇ ਨੇ ਚੰਡੀਗੜ੍ਹ ਤੇ ਯੂਪੀ ਦੇ, ਉਹਨਾਂ ਦੇ ਅਸੀਂ ਹਿੱਤ ਦੀ ਰਾਖੀ ਲਈ ਅਸੀਂ ਉਹਨਾਂ ਦੇ ਸਮਰਥਨ ਵਿੱਚ ਗੇਟ ਰੈਲੀਆਂ ਕਰ ਰਹੇ ਹਾਂ। ਸਾਡੇ ਮੁਲਾਜ਼ਮਾਂ ਦੇ ਵਿੱਚ ਪੂਰਾ ਰੋਸ ਪਾਇਆ ਜਾ ਰਿਹਾ, ਕਿਉਂਕਿ ਕਿਸੇ ਵੀ ਸਰਕਾਰੀ ਅਦਾਰਿਆਂ ਨੂੰ ਜੋ ਨਿੱਜੀਕਰਨ ਕੀਤਾ ਜਾਂਦਾ, ਉੱਥੇ ਲੋਕਾਂ ਦਾ, ਲੋਕਾਂ ਦੇ ਸਰਮਾਏ ਦਾ ਤੇ ਮਜ਼ਦੂਰਾਂ ਦੀ ਅੰਨ੍ਹੀ ਲੁੱਟ ਹੁੰਦੀ ਹੈ। ਅਸੀਂ ਉਸ ਦੀ ਖਿਲਾਫਤ ਕਰਦੇ ਹੋਏ ਅੱਜ ਇੱਥੇ ਗੇਟ ਰੈਲੀ ਕਰ ਰਹੇ ਹਾਂ। ਅਸੀਂ ਸਰਕਾਰ ਤੋਂ ਡਿਮਾਂਡ ਕਰਦੇ ਹਾਂ, ਜਿਹੜੀ ਸਰਕਾਰ ਇਸ ਨਿੱਜੀਕਰਨ ਨੂੰ ਵਧਾਵਾ ਦੇ ਰਹੀ ਹੈ, ਉਹ ਕੱਲੀ ਕੱਲੀ ਸਿਰਫ ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ ਤੇ ਲੋਕਾਂ ਦਾ ਸ਼ੋਸ਼ਣ ਕਰਕੇ ਕੀਤਾ ਜਾ ਰਿਹਾ, ਕਿਉਂਕਿ ਸਰਕਾਰ ਨੂੰ ਕੋਈ ਪ੍ਰੋਫਿਟ ਇਸ ਨਿੱਜੀਕਰਨ ਦੇ ਵਿੱਚ ਨਹੀਂ ਹੈ। ਅਸੀਂ ਇਹ ਬਹੁਤ ਲੰਬੇ ਸਮੇਂ ਤੋਂ ਦੇਖਿਆ ਹੋਇਆ, ਸਰਕਾਰ ਜਿਹੜੀ ਮਰਜ਼ੀ ਇਨਕੁਆਇਰੀ ਕਰਾ ਲਵੇ, ਸਰਕਾਰਾਂ ਨੂੰ ਨਿੱਜੀਕਰਨ ਕਰਾ ਕੇ ਸਿਰਫ ਘਾਟਾ ਤੇ ਘਾਟਾ ਹੀ ਮਿਲਦਾ ਹੈ, ਲੋਕਾਂ ਦਾ ਰੁਜ਼ਗਾਰ ਖੁੱਸਦਾ ਤੇ ਲੋਕਾਂ ਦੇ ਉੱਤੇ ਸਿਰਫ ਬਰਬਾਦੀ ਲੈ ਕੇ ਆਉਂਦਾ। ਅਸੀਂ ਇਸ ਕਰਕੇ ਡਿਮਾਂਡ ਕਰਦੇ ਹਾਂ, ਜਿਹੜੇ ਸਰਕਾਰੀ ਅਦਾਰੇ ਆ ਜੋ ਪਬਲਿਕ ਪੈਸਿਆਂ ਦੇ ਨਾਲ ਉਸਾਰੇ ਹੋਏ, ਜਿਨ੍ਹਾਂ ਨੂੰ ਪਹਿਲਾਂ ਸਰਕਾਰ ਨੇ ਨੌਰਤਨ ਦਾ ਦਰਜਾ ਦਿੱਤਾ ਸੀਗਾ, ਸਾਡੇ ਬਿਜਲੀ ਮਹਿਕਮੇ ਨੂੰ ਸਰਕਾਰੀ ਅਦਾਰਾ ਉਸਾਰਿਆ ਸੀਗਾ ਪਹਿਲਾਂ, ਉਸ ਨੂੰ ਉਸੇ ਤਰ੍ਹਾਂ ਉਹਨੂੰ ਸਰਕਾਰੀ ਤੌਰ ਤੇ ਚਲਾਇਆ ਜਾਵੇ। ਕੋਈ ਵੀ ਸਟੇਟ ਹੋਵੇ, ਚਾਹੇ ਯੂਪੀ ਹੈ, ਚਾਹੇ ਚੰਡੀਗੜ੍ਹ, ਚਾਹੇ ਪੰਜਾਬ ਹੈ, ਅਸੀਂ ਨਿੱਜੀਕਰਨ ਦੀ ਪੂਰੀ ਵਿਰੋਧਤਾ ਕਰਦੇ ਹੋਏ ਅਸੀਂ ਇਹਦੀ ਖਿਲਾਫਤ ਕਰਾਂਗੇ। ਅਸੀਂ ਇੱਕੋ ਇੱਕ ਡਿਮਾਂਡ ਕਰਦੇ ਹਾਂ, ਪੱਕੀ ਭਰਤੀ ਮਹਿਕਮੇ ਦੇ ਵਿੱਚ ਚਾਲੂ ਕਰਕੇ ਇਸ ਨੂੰ ਸਰਕਾਰੀ ਤੌਰ ਤੇ ਚਲਾਇਆ ਜਾਵੇ, ਸਾਰੇ ਬਣਦੇ ਕੰਮ ਸਰਕਾਰੀ ਤੌਰ ਤੇ ਕਰਾਏ ਜਾਣ, ਉਸਾਰੀ ਦੇ ਕੰਮ ਸਰਕਾਰੀ ਤੌਰ ਤੇ ਕਰਾਏ ਜਾਣ, ਠੇਕੇਦਾਰੀ ਸਿਸਟਮ ਨੂੰ ਖਤਮ ਕੀਤਾ ਜਾਵੇ, ਆਈਟੀਆਈ ਤੋਂ ਪਾਸ ਕੀਤੇ ਹੋਏ ਸਾਡੇ ਲਾਈਨਮੈਨਾਂ ਨੂੰ ਤੁਰੰਤ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਜੋ ਕਿ ਕਾਬਿਲ ਨੇ, ਐਕਸਪਰਟ ਨੇ। ਹਰ ਤਰ੍ਹਾਂ ਦੇ ਡਿਪਲੋਮੇ ਕਰਕੇ, ਡਿਗਰੀਆਂ ਕਰਕੇ ਸਾਡੇ ਬੱਚੇ ਅੱਜ ਉਹ ਘਰਾਂ ਦੇ ਵਿੱਚ ਬੇਰੁਜ਼ਗਾਰ ਹੋ ਰਹੇ ਨੇ ਔਰ ਨਸ਼ੇ ਦੇ ਆਦੀ ਹੋ ਰਹੇ ਆ, ਪਰ ਸਰਕਾਰ ਜਿਹੜੀ ਹੈ ਬੇਰੁਜ਼ਗਾਰਾਂ ਵੱਲੋਂ ਅੱਖਾਂ ਮੀਟ ਕੇ ਘਰੇ ਬੈਠੀ ਹੈ। ਉਹਨਾਂ ਨੂੰ ਫਰੀ ਦਾ ਰਾਸ਼ਨ ਨਹੀਂ ਚਾਹੀਦਾ, ਉਹਨਾਂ ਨੂੰ ਚਾਹੀਦਾ ਰੁਜ਼ਗਾਰ, ਪੱਕੇ ਰੁਜ਼ਗਾਰ ਦਾ ਪ੍ਰਬੰਧ ਹੋਵੇ, ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਗਰੀਬੀ ਹੈ, ਜਿਹੜੀ ਬੇਚੈਨੀ ਪਾਈ ਜਾ ਰਹੀ ਹੈ, ਜੋ ਇੰਨੀ ਵਿੱਚ ਕ੍ਰਿਮੀਨਲ ਕ੍ਰਿਮੀਨਲਾਈਜੇਸ਼ਨ ਹੋ ਰਹੀ ਹੈ, ਜੋ ਲੋਕ ਅਪਰਾਧਾਂ ਵੱਲ ਨੂੰ ਵੱਧ ਰਹੇ ਆ, ਨਸ਼ੇਖੋਰੀ ਵੱਲ ਵੱਧ ਰਹੇ ਆ, ਉਸ ਤੋਂ ਨਿਜਾਤ ਮਿਲ ਸਕੇ, ਕਿਉਂਕਿ ਜੇ ਘਰੇ ਰੁਜ਼ਗਾਰ ਹੋਊਗਾ, ਘਰੇ ਰੋਟੀ ਪੱਕਦੀ ਹੋ ਜਾਊਗੀ, ਬੱਚਾ ਭਟਕਣੋਂ ਹਟ ਜਾਊਗਾ ਤੇ ਉਹਨੂੰ ਰੁਜ਼ਗਾਰ ਵਧੀਆ ਮਿਲ ਜੂਗਾ, ਆਪਦੇ ਘਰ ਪਰਿਵਾਰ ਉਹ ਸਹੀ ਤਰ੍ਹਾਂ ਬਤੀਤ ਕਰੂਗਾ। ਇੱਕੋ ਇੱਕ ਡਿਮਾਂਡ ਆ, ਸਰਕਾਰੀ ਅਦਾਰਿਆਂ ਨੂੰ ਵੇਚਣਾ ਬੰਦ ਕਰਕੇ ਪੱਕੀ ਭਰਤੀ ਚਾਲੂ ਕੀਤੀ ਜਾਵੇ, ਲੋਕਾਂ ਦਾ ਰੁਜ਼ਗਾਰ ਨਾ ਖੋਇਆ ਜਾਵੇ ਤੇ ਹਰ ਡਬਲਯੂ ਟੀ ਏ ਸਮਝੌਤੇ ਤੋਂ ਬਾਹਰ ਆਇਆ ਜਾਵੇ, ਕਿਉਂਕਿ ਜੋ ਵੀ ਨਿੱਜੀਕਰਨ ਦੀ ਨੀਤੀ ਹੈ ਉਸੇ ਸਮਝੌਤਿਆਂ ਦੇ ਤਹਿਤ ਸਰਕਾਰ ਲੈ ਕੇ ਆ ਰਹੀ ਹੈ। ਅਸੀਂ ਪੁਰਜ਼ੋਰ ਤੌਰ ਤੇ ਵਿਰੋਧੀ ਕਰਦੇ ਹਾਂ, ਨਿਖੇਧੀ ਕਰਦੇ ਹਾਂ।
ਨਹੀਂ ਹੁੰਦਾ ਤਾਂ ਫਿਰ ਅਗਲਾ ਕਦਮ ਕੀ ਹੋਊ?
ਸਾਡਾ ਹੀ ਜੋ ਵੀ ਕਾਲ ਆਊਗੀ ਸਾਡੀ ਸੂਬਾ ਕਮੇਟੀ ਦੀ, ਜਿਵੇਂ ਅੱਜ ਵਿਰੋਧ ਕਰਨ ਦਾ ਆਇਆ ਗੇਟ ਰੈਲੀਆਂ ਕਰਕੇ, ਜੇ ਸਾਨੂੰ ਕੋਈ ਤਿੱਖੀ ਕਾਲ ਆ ਗਈ ਵੀ ਬਿਜਲੀ ਮਹਿਕਮਾ ਕੰਮ ਪੂਰਾ ਠੱਪ ਕਰਨਾ ਹੀ ਠੱਪ ਕਰ ਦਾਂਗੇ। ਜੇ ਕਹਿਤਾ ਵੀ ਅਣਮਿੱਥੇ ਸਮੇਂ ਦੀ ਹੜਤਾਲ ਜਾਣਾ, ਅਸੀਂ ਹੜਤਾਲ ਵੀ ਕਰਨ ਨੂੰ ਤਿਆਰ ਹਾਂ। ਲੋਕਾਂ ਦੇ ਰੁਜ਼ਗਾਰ ਨੂੰ, ਬੇਰੁਜ਼ਗਾਰਾਂ ਦੇ ਰੁਜ਼ਗਾਰ ਲਈ, ਲੋਕਾਂ ਦੀ ਸਹਾਇਤਾ ਲਈ, ਲੋ ਪਬਲਿਕ ਅਦਾਰਿਆਂ ਨੂੰ ਬਚਾਉਣ ਲਈ ਜੋ ਵੀ ਲੜਾਈ ਦੇਣੀ ਪਊਗੀ, ਸਾਡਾ ਹਰ ਇੱਕ ਆਗੂ, ਹਰ ਇੱਕ ਮੁਲਾਜ਼ਮ ਤਿਆਰ ਹੈ ਜੀ।